ਮੇਰਾ ਨਾਮ ਜੀ ਸੁਖਚੈਨ ਸਿੰਘ ਹੈ ਜੀ। ਸੁਖਚੈਨ ਸਿੰਘ ਮੇਰਾ ਨਾਮ ਹੈ ਜੀ। ਸਾਡਾ ਮਹਾਵੀਰਾ ਫਿਲਿੰਗ ਸਟੇਸ਼ਨ ਹੈ ਜੀ, ਪਿੰਡ ਹਰਿਆਣਾ।
ਹਾਂ।
ਹਾਂਜੀ, ਮਾਛੀਵਾੜਾ ਸਾਹਿਬ।
ਕੀ ਗੱਲਬਾਤ ਹੋਈ ਹੈ ਜੀ?
ਬਸ ਜੀ, ਸੱਤ ਕੁ ਵਜੇ ਗੱਡੀ ਆਈ ਹੈ ਜੀ ਤੇਲ ਪਾਉਣ ਦੇ ਬਹਾਨੇ ਜੀ।
ਹੂੰ ਹਾਂਜੀ।
ਤੇ ਬਸ ਉੱਤਰਦੇ ਸਾਰੇ ਚਾਰ ਪੰਜ ਬੰਦੇ ਸੀਗੇ ਜੀ। ਉਹਨਾਂ ਨੇ ਰਿਵਾਲਵਰ ਲਾ ਕੇ ਜੀ ਪੈਸੇ ਖੋਹ ਲਏ ਸਾਡੇ ਤੋਂ ਤੇ ਕੁੱਟਮਾਰ ਵੀ ਕੀਤੀ ਹੈ ਥੋੜੀ ਬਹੁਤੀ ਜੀ।
ਹੂੰ।
ਤੇ ਬਾਕੀ ਬਸ ਦੋ ਚਾਰ ਮਿੰਟ ਦੇ ਵਿੱਚ ਵਿੱਚ ਹੀ ਭੱਜ ਗਏ ਜੀ।
ਅਹ ਤੇਲ ਵੀ ਪਾਇਆ ਉਹਨਾਂ ਨੇ?
ਨਹੀਂ, ਤੇਲ ਨਹੀਂ ਪਾਇਆ ਸਰ।
ਅਹ ਕਿੰਨੇ ਪੈਸੇ ਲੱਗ ਗਏ ਨੇ ਜੀ?
ਮੇਰੇ ਹਿਸਾਬ ਨਾਲ ਜੀ ਚੱਲਦੀ ਸੇਲ ਦੇ ਵਿੱਚ ਇਦਾਂ ਦਾ ਪਤਾ ਨਹੀਂ, ਵੈਸੇ ਇਹ ਤਕਰੀਬਨ ਹੋਊਗਾ ਤੀਹ ਪੈਂਤੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ। ਪਹਿਲਾਂ ਵੀ ਕਦੇ ਕੋਈ ਏਦਾਂ ਦਾ ਹਾਦਸਾ ਹੋਇਆ?
ਨਹੀਂ, ਪਹਿਲਾਂ ਨਹੀਂ ਹੋਇਆ ਕੋਈ।
ਕੋਈ ਸ਼ੱਕ ਕੋਈ ਲੱਗ ਰਿਹਾ ਤੁਹਾਨੂੰ ਵੀ ਗੱਡੀ ਕਿਹੜੀ ਸੀ ਜਾਂ ਕੀ, ਕਿਹੜੀ ਗੱਡੀ ਸੀ, ਗੱਡੀ ਦਾ ਨੰਬਰ?
ਗੱਡੀ ਦਾ ਨੰਬਰ ਸਰ ਕੈਮਰੇ 'ਚ ਹੋਊਗਾ ਟਰੇਸ, ਇਦਾਂ ਦਾ ਕੁਝ ਪਤਾ ਨਹੀਂ ਲੱਗਿਆ ਜੀ।
ਕਿਹੜੀ ਗੱਡੀ ਸੀ ਜੀ?
ਕੀ ਕੀ ਹੈ ਕੀ ਹੈ ਕੀ ਹੈ ਗੱਡੀ ਸੀ, ਕੀ ਹੈ ਗੱਡੀ ਸੀ?
ਹਾਂਜੀ, ਕੀ ਹੈ? ਕੋਈ ਬੰਦਾ ਦੀ ਪਹਿਚਾਣ ਤਾਂ ਨਹੀਂ ਤੁਹਾਨੂੰ ਕਿਸੇ ਦੀ?
ਨਹੀਂ ਸਰ, ਉਹ ਮੂੰਹ ਬੰਨੇ ਹੋਏ ਸੀ ਉਹਨਾਂ ਨੇ।
ਦਵਿੰਦਰ ਕੁਮਾਰ ਜੀ, ਮਹਾਵੀਰ ਪੁਲਿਸ ਸਟੇਸ਼ਨ।
ਨਾਮ ਪਤਾ ਕੀ ਤੁਸੀਂ ਉਰੇ ਕੀ ਕਰਦੇ?
ਤੇ ਤੇਲ ਪਾਉਂਦੇ ਵਰਕਰ ਪੰਪ
ਕੀ ਮਾਮਲਾ ਹੋਇਆ?
ਤੇ ਲੁੱਟ ਦਾ ਮਾਮਲਾ ਹੋ ਗਿਆ ਜੀ।
ਅੱਛਾ ਜੀ, ਕਿੰਨੇ ਕੁ ਪੈਸੇ ਲੋਕਾਂ ਨੇ?
ਮੇਰੇ ਕੋਲ ਪੰਜ ਛੇ ਹਜ਼ਾਰ ਰੁਪਏ ਸੀਗਾ, ਦੂਜੇ ਮੁੰਡੇ ਕੋਲ ਹੈਗਾ ਸੀ ਵੀ ਪੰਦਰਾਂ ਵੀਹ ਹਜ਼ਾਰ ਰੁਪਏ ਮੁੰਡੇ ਦਾ ਸੀ, ਦੂਜੇ ਦਾ ਇਹ ਪੱਚੀ ਤੀਹ ਹਜ਼ਾਰ ਰੁਪਏ ਸੀਗਾ ਪਤਾ ਜੀ।
ਹਾਂ।
ਹਾਂਜੀ।
ਉਹ ਕਿੰਨੇ ਬੰਦੇ ਸੀ?
ਉਹ ਛੇ ਸੱਤ ਮੁੰਡੇ ਸੀ।
ਕਿਹੜੀ ਗੱਡੀ ਸੀ?
ਕੀ ਗੱਡੀ ਸੀ।
ਅੱਛਾ ਜੀ, ਪਹਿਲਾਂ ਵੀ ਕੋਈ ਗੇੜਾ ਗੂੜਾ ਮਾਰਿਆ ਨੇ?
ਨਹੀਂ, ਪਹਿਲਾਂ ਵੀ ਕੋਈ ਨਹੀਂ।
ਕੋਈ ਸੱਟ ਫੇਟ ਤਾਂ ਨਹੀਂ ਲੱਗੀ?
ਮੈਨੂੰ ਤਾਂ ਕੁਛ ਨਹੀਂ ਹੋਇਆ। ਦੂਜੇ ਮੁੰਡੇ ਅਹ, ਉਹਨਾਂ ਨੇ ਕੱਟਾ ਲਾ ਰਿਹਾ ਸੀ ਜੀ ਤੇ ਉਹ ਕੱਟਾ ਜੋ ਵੀ ਮਾਰਿਆ ਤੇ ਉਹ ਜ਼ਖਮੀ ਹੋ ਗਿਆ ਤੇ ਤੇ ਬਾਅਦ ਚੋਂ ਚਪੇੜਾਂ ਚਪੇੜਾਂ ਮਾਰੀਆਂ ਉਹਨਾਂ ਨੇ। ਉਸ ਤੋਂ ਬਾਅਦ ਉਹ ਚਪੇੜਾਂ ਮਾਰ ਕੇ ਅੰਦਰ ਚਲੇ ਗਏ। ਉਹ ਅੰਦਰ ਜਾ ਕੇ ਉਹਨਾਂ ਨੇ ਬੈਗ ਵੀ ਖੋਲ੍ਹਿਆ, ਉਹਨਾਂ ਨੂੰ ਕੁਛ ਨਹੀਂ ਲੱਭਿਆ ਹੈਗਾ। ਉਸ ਤੋਂ ਬਾਅਦ ਬਾਹਰ ਆਏ, ਬਾਹਰ ਆ ਕੇ ਫਿਰ ਕੁੱਟਿਆ, ਕੁੱਟ ਕੇ ਗੱਡੀ ਪਰ ਗੱਡੀ ਦੇ ਬਾਹਰ ਚਲੇ ਗਏ ਫਿਰ।
ਕੋਈ ਸ਼ੱਕ ਤਾਂ ਨਹੀਂ ਕਿਸੇ ਦਾ?
ਨਹੀਂ ਨਹੀਂ ਕੁਛ।
ਮੇਰਾ ਨਾਮ ਲਖਵਿੰਦਰ ਸਿੰਘ ਆ, ਮੈਂ ਐਜ਼ ਏ ਮੈਨੇਜਰ ਕੰਮ ਕਰਦਾ ਹਾਂ ਮਹਾਵੀਰਾ ਫਿਊਲ ਸਟੇਸ਼ਨ ਹੈ, ਕੁਹਾੜਾ ਰੋਡ ਤੇ ਪੰਪ ਹਰਿਆਣੇ ਜੀ।
ਕੀ ਘਟਨਾ ਵਾਪਰੀ ਹੈ ਰਾਤ ਜਿਹੜੀ ਵਾਪਰੀ ਹੈ ਸ਼ਹਿਰ?
ਇਹ ਰਾਤ ਸਰ ਘਟਨਾ ਪਹਿਲਾਂ ਤਾਂ ਗੜੀ ਪੁਲ ਤੇ ਵਾਪਰੀ ਇਹ ਘਟਨਾ ਸੀ। ਉਸ ਤੋਂ ਬਾਅਦ ਇਹ ਸੱਤ ਵਜੇ ਦੇ ਕਰੀਬ ਸਾਡੇ ਕੋਲ ਪਹੁੰਚੇ। ਗੱਡੀ ਸੀ ਇਹਨਾਂ ਕੋਲ, ਇਹਨਾਂ ਨੇ ਸਾਡੀ ਗੱਬੇ ਵਾਲੀ ਸੈਂਟਰ ਵਾਲੀ ਮਸ਼ੀਨ ਤੇ ਗੱਡੀ ਲਗਾਈ। ਸਾਡੇ ਸੇਲਮੈਨ ਉਹਨਾਂ ਕੋਲ ਗਏ ਤੇ ਉਹਨਾਂ ਨੇ ਕਿਹਾ ਵੀ ਹਾਂ ਵੀ ਮਸ਼ੀਨ ਸਾਡੀ ਖਰਾਬ ਆ, ਤੁਸੀਂ ਇੱਧਰ ਗੱਡੀ ਲਾ ਲਓ। ਉਹਨਾਂ ਨੇ ਬੈਕ ਕਰਕੇ ਗੱਡੀ ਫਿਰ ਪਿੱਛੇ ਵਾਲੀ ਮਸ਼ੀਨ ਤੇ ਲਗਾਤੀ। ਉਸ ਤੋਂ ਬਾਅਦ ਸੇਲਮੈਨ ਦੋਨੋਂ ਸਾਡੇ ਇਕੱਠੇ ਉਹਨਾਂ ਨੂੰ ਪੁੱਛਣ ਗਏ ਤੇਲ ਵਾਸਤੇ। ਉਹਨਾਂ ਨੇ ਉਸ ਹੀ ਗੰਨ ਕੱਢੀ, ਉਹ ਬੰਦੇ ਸਾਡੇ ਸੇਲਮੈਨ ਦੇ ਮੱਥੇ ਤੇ ਮਾਰੀ ਜੀ ਤੇ ਡੰਡੇ, ਜੋ ਉਹਨਾਂ ਕੋਲ ਕੈਸ਼ ਵਗੈਰਾ ਸੀਗਾ ਜੀ, ਉਹ ਸਾਰਾ ਖੋਹ ਲਿਆ। ਉਸ ਤੋਂ ਬਾਅਦ ਅੰਦਰ ਦਫ਼ਤਰ ਚ ਆਏ। ਦਫ਼ਤਰ 'ਚ ਸਾਡੇ ਦਰਾਜ ਵਗੈਰਾ ਲੋਕ ਸੀ, ਚਲੋ ਕੋਸ਼ਿਸ਼ ਕੀਤੀ ਉਹਨਾਂ ਨੇ ਖੋਲ੍ਹਣ ਦੀ ਕਾਫੀ, ਤੇ ਬੈਗ ਸੀ ਸਾਡਾ ਕੈਸ਼ ਵਾਲਾ ਪਿਆ ਜਿਹੜਾ, ਉਹ ਲੈ ਕੇ ਗਏ। ਉਹਦੇ ਵਿੱਚ ਡਿਪੋਜ਼ਿਟ ਸਲਿੱਪਾਂ ਵਗੈਰਾ ਤੇ ਮੇਰਾ ਆਧਾਰ ਕਾਰਡ ਵਗੈਰਾ ਸੀਗੇ, ਉਹ ਲੈ ਗਏ। ਉਸ ਤੋਂ ਬਾਅਦ ਬਾਹਰ ਜਾ ਕੇ ਫਿਰ ਮੁੰਡੇ ਥੱਪੜ ਥੱਪੜ ਮਾਰ ਕੇ ਤੇ ਚਲੇ ਕੁਹਾੜੇ ਵੱਲ ਨੂੰ ਚਲੇ ਗਏ ਜੀ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਹੋਇਆ?
ਨੁਕਸਾਨ ਤੇ ਦੇਖੋ ਬਾਅਦ ਚ ਅਸੀਂ ਹਿਸਾਬ ਸੁ ਬਣਾਇਆ, ਚਾਲੀ ਹਜ਼ਾਰ ਪੰਜ ਸੌ ਦਾ ਨੁਕਸਾਨ ਹੋਇਆ ਸਾਡੇ, ਚਾਲੀ ਹਜ਼ਾਰ ਸਮਥਿੰਗ ਸੀਗਾ ਜੀ।
ਪਿਸਤੌਲ ਦੀ ਨੋਕ ਤੇ ਹੀ ਹੋਈ ਹੈ ਜਿਹੜੀ ਲੁੱਟ ਹੋਈ ਹੈ?
ਹਾਂਜੀ ਹਾਂਜੀ, ਪਿਸਤੌਲ ਦੀ ਨੋਕ ਤੇ।
ਅਹ ਸ਼ਹਿਰ 'ਚ ਦੋ ਵਾਰਦਾਤਾਂ ਹੋਈਆਂ, ਕਿਵੇਂ ਦੇਖਦੇ ਹੋ?
ਦੋ
ਕਿਉਂਕਿ ਐਡਾ ਰਾਤ ਦਾ ਹਨੇਰਾ ਵੀ ਹੈਗੀ ਸੀਗਾ।
ਹਨੇਰਾ ਵੀ ਜਦੋਂ ਟਾਈਮ ਸੱਤ ਵਜੇ ਦਾ ਸੀਗਾ, ਸਾਡਾ ਸੇਲ ਦਾ ਟਾਈਮ ਹੁੰਦਾ ਉਸ ਟਾਈਮ ਦਾ ਹੀ। ਉਸ ਟਾਈਮ ਹੈ ਵੀ ਕੁਦਰਤੀ ਕੋਈ ਨਹੀਂ ਸੀਗਾ, ਜਿਵੇਂ ਉਹ ਦੇਖ ਕੇ ਹੀ ਆਇਆ ਆਸ-ਪਾਸ ਤੋਂ ਹੀ ਵੀ ਹਾਂ ਕੋਈ ਨਹੀਂ ਹੈਗਾ, ਤਾਂ ਮੁੰਡੇ ਇਕੱਲੇ ਸੀਗੇ ਦੋਨੋਂ ਹੀ।
ਅਹ ਮੌਕੇ ਤੇ ਪੁਲਿਸ ਪਹੁੰਚੀ ਹੈ ਫਿਰ?
ਹਾਂਜੀ ਹਾਂਜੀ ਫਿਰ ਅਸੀਂ ਉਦੋਂ ਹੀ ਮੈਂ ਆਪਣੇ ਸੇਲਮੈਨ ਲੈ ਕੇ ਮਾਛੀਵਾੜੇ ਆਪਣੇ ਥਾਣੇ ਸਾਹਿਬ ਗਿਆ ਜੀ, ਉੱਥੇ ਉਹਨਾਂ ਨੂੰ ਦੱਸਿਆ, ਫਿਰ ਉਹ ਮੌਕੇ ਤੇ ਹੀ ਆਏ, ਪਹੁੰਚੇ, ਉਹਨਾਂ ਨੇ ਸਾਰਾ ਦੇਖਿਆ, ਗੱਲਬਾਤ ਕੀਤੀ, ਅਸੀਂ ਰਿਪੋਰਟ ਦਰਜ ਕਰਾਈ ਉਹਨਾਂ ਨੂੰ।